ਜਿਹੜੇ ਭਾਈ ਗੁਰਦੇਵ ਸਿੰਘ ਦੇਬੂ, ਜਿਨ੍ਹਾਂ ਨੂੰ ਕੋਹ ਕੋਹ ਕੇ ਉੱਥੇ ਦੇਗ ਦੇ ਵਿੱਚ ਜਿਹੜਾ ਉਬਾਲਿਆ ਗਿਆ ਸੀ, ਉਹ ਇਹਨਾਂ ਦੇ ਰਿਸ਼ਤੇਦਾਰ ਆ। ਇਹ ਥੋੜ੍ਹੀ ਉਹਨਾਂ ਦੇ ਬਾਰੇ ਅੱਜ ਆਪਾਂ ਨੂੰ ਦੱਸਣਗੇ। ਜਸਬੀਰ ਜੀ, ਸੋ ਕਵਰੇਜ ਲਗਾਤਾਰ ਜਾਰੀ ਆ, ਜੋ ਕਿ ਇੱਥੇ ਅੱਜ ਸਿੱਖਾਂ ਦੀ ਜੋ ਜੈਨੋਸਾਈਡ ਹੋਇਆ, ਐਗਜ਼ੀਬਿਸ਼ਨ ਜਿਹੜੀ ਉਹ ਲੱਗੀ ਆ, ਉਸ ਦੇ ਬਾਬਤ ਆਪਾਂ ਗੱਲਬਾਤ ਵੀ ਕਰ ਰਹੇ ਹਾਂ। ਵਿਸਾਖੀ ਦਾ ਤਿਉਹਾਰ ਵੀ ਜਿਹੜਾ ਅੱਜ ਨਾਲ ਕੈਪੀਟਲ ਦੇ ਵਿੱਚ ਮਨਾਇਆ ਜਾ ਰਿਹਾ ਆ। ਆਪਣੇ ਨਾਲ ਜਸਬੀਰ ਸਿੰਘ ਜੀ ਜਿਹੜੇ ਉਹ ਜੁੜੇ ਨੇ ਤੇ ਉਹ ਦੱਸ ਰਹੇ ਨੇ ਵੀ ਜਿਹੜੇ ਭਾਈ ਗੁਰਦੇਵ ਸਿੰਘ ਦੇਬੂ, ਜਿਨ੍ਹਾਂ ਨੂੰ ਕੋਹ ਕੋਹ ਕੇ ਉੱਥੇ ਦੇਗ ਦੇ ਵਿੱਚ ਜਿਹੜਾ ਉਬਾਲਿਆ ਗਿਆ ਸੀ, ਉਹ ਇਹਨਾਂ ਦੇ ਰਿਸ਼ਤੇਦਾਰ ਆ। ਇਹ ਥੋੜ੍ਹੀ ਉਹਨਾਂ ਦੇ ਬਾਰੇ ਅੱਜ ਆਪਾਂ ਨੂੰ ਦੱਸਣਗੇ। ਜਸਬੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸੋ ਦੱਸੋ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਗੁਰਦੇਵ ਸਿੰਘ ਦੇਬੂ ਜੀ ਦਾ ਨਿੱਕਨੇਮ ਸੀਗਾ। ਹਾਂਜੀ, ਇਹ ਮੇਰੇ ਮਾਤਾ ਜੀ ਦੇ ਚਾਚਾ ਦੇ ਵੱਡੇ ਸੁਪੁੱਤਰ ਸੀਗੇ।
ਠੀਕ ਹੈ।
ਸਕੇ ਚਾਚਾ ਜੀ ਦੇ ਮੁੰਡੇ ਸੀਗੇ।
ਤੁਸੀਂ ਮਿਲੇ ਸੀ ਇਹਨਾਂ ਨੂੰ?
ਹਾਂਜੀ, ਬਿਲਕੁਲ ਮਿਲੇ ਸੀਗੇ, ਹਾਂਜੀ।
ਠੀਕ ਹੈ।
ਇਹਨਾਂ ਦੀ ਬਹੁਤ ਯੰਗ ਏਜ ਵਿੱਚ ਜਿੱਦਾਂ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇਹ ਘਰੋਂ ਗਏ ਨਹੀਂ, ਇਹਨਾਂ ਦੇ ਬੱਚੇ ਬਿਲਕੁਲ ਛੋਟੇ ਛੋਟੇ ਸੀਗੇ ਤੇ ਹੁਣ ਤਾਂ ਚਲੋ ਵਿਆਹੇ ਗਏ, ਵੱਡੇ ਹੈਗੇ ਨੇ। ਬਹੁਤ ਛੋਟੇ ਛੋਟੇ ਬੱਚੇ ਸੀਗੇ ਜਦੋਂ ਇਹ ਘਰੋਂ ਨਿਕਲ ਗਏ ਸੀਗੇ। ਇਹਨਾਂ ਨੂੰ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਕਿਤੋਂ ਫੜਿਆ ਗਿਆ ਸੀ, ਕਿਸੇ ਨੇ ਦੱਸ ਦਿੱਤਾ ਸੀਗਾ ਵੀ ਇੱਥੇ ਹੈਗੇ ਨੇ ਉਹ। ਉੱਦਾਂ ਤਾਂ ਫੜ ਨਹੀਂ ਸੀ ਹੁੰਦੇ ਉਹ। ਕਿਸੇ ਨੇ ਇਹਨਾਂ ਨੂੰ ਧੋਖੇ ਨਾਲ ਫੜਵਾਇਆ ਹੈਗਾ ਸੀਗਾ। ਫੜਵਾ ਕੇ ਜਿਹੜਾ ਆਪਣੇ ਸਵਰਨ ਸਿੰਘ ਘੋਟਲਾ ਹੁੰਦਾ ਸੀ ਪੁਲਿਸ ਆਫੀਸਰ,
ਬਹੁਤ ਬਦਨਾਮ ਜਿਹੜਾ ਪੁਲਿਸ ਵਾਲਾ।
ਹਾਂਜੀ, ਇਹਨਾਂ ਨੇ ਸਹੁੰ ਖਾਧੀ ਹੋਈ ਸੀਗੀ ਕਿ ਉਹਨਾਂ ਨੇ ਉਹਨਾਂ ਦਾ ਸਿਰ ਵੱਢ ਕੇ ਹਰਿਮੰਦਰ ਸਾਹਿਬ ਖੜਨਾ ਹੈਗਾ ਤੇ ਗੋਲੀ ਦਾ ਨਹੀਂ ਮਾਰਨਾ ਹੈਗਾ। ਜਿੰਨਾ ਉਹਨਾਂ ਨੇ ਮੁੰਡਿਆਂ ਦੇ ਤਸ਼ੱਦਦ ਕੀਤਾ, ਜਿੰਨੇ ਮੁੰਡੇ ਸਵਰਨ ਸਿੰਘ ਘੋਟਲੇ ਨੇ ਮਾਰੇ, ਓਨੇ ਹੋਰ ਕਿਸੇ ਜਿੱਦਾਂ ਦੇ ਪੁਲਿਸ ਵਾਲੇ ਨੇ ਆਮ ਨਹੀਂ ਮਾਰੇ ਹੈਗੇ ਸੀਗੇ। ਤੇ ਇਹਨਾਂ ਨੇ ਸਹੁੰ ਖਾ ਲਈ ਸੀ ਕਿ ਉਹਨਾਂ ਦਾ ਸਿਰ ਕਤਲ ਕਰਕੇ ਹਰਿਮੰਦਰ ਸਾਹਿਬ ਵੱਢ ਕੇ ਜਾ ਕੇ ਹਰਿਮੰਦਰ ਸਾਹਿਬ ਮੱਥਾ ਟੇਕਣਾ ਹੈਗਾ ਉਹਨਾਂ ਦਾ ਸਿਰ ਰੱਖ ਕੇ। ਪਰ ਕਿਸੇ ਨੇ ਚੁਗਲੀ ਕਰ ਦਿੱਤੀ, ਇਹਨਾਂ ਨੇ ਧੋਖੇ ਨਾਲ ਫੜਾ ਦਿੱਤਾ ਤੇ ਫਿਰ ਉਹਨਾਂ ਨੇ ਜੋ ਵੀ ਇਹਨਾਂ ਨਾਲ ਕੀਤਾ ਹੈਗਾ ਆ, ਇਹਨਾਂ ਨੂੰ ਤੱਤੇ ਪਾਣੀ ਦੇ ਵਿੱਚ ਉਬਾਲ ਕੇ ਨਾ, ਬਿਲਕੁਲ, ਹਾਂਜੀ, ਤੱਤੇ ਪਾਣੀ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀਗਾ। ਹਾਂਜੀ, ਤੁਸੀਂ ਦੇਖ ਸਕਦੇ ਆ, ਅਸੀਂ ਉਦੋਂ ਇੰਡੀਆ ਵਿੱਚ ਸੀਗੇ। ਹਾਂਜੀ, ਜਿੱਦਣ ਇਹਨਾਂ ਦਾ ਸੰਸਕਾਰ ਹੋਇਆ ਸੀਗਾ, ਉੱਥੇ ਇੰਨੀ ਇਹਨਾਂ ਦਾ ਸੰਸਕਾਰ ਉਹਨੇ ਆਪਣੇ ਘਰੇ ਕਰਿਆ ਸੀਗਾ, ਖੇਤਾਂ ਆਪਣੇ ਵਿੱਚ। ਹੱਲੇ ਵੀ ਉੱਥੇ ਸਾਲ ਬਾਅਦ ਮੇਲਾ ਲੱਗਦਾ ਹੈਗਾ ਆ, ਉੱਥੇ ਨਿਸ਼ਾਨ ਸਾਹਿਬ ਚੜ੍ਹਿਆ ਹੈਗਾ ਆ, ਜਿੱਥੇ ਇਹਨਾਂ ਦਾ ਸੰਸਕਾਰ ਕੀਤਾ ਸੀਗਾ। ਇਹਨਾਂ ਦਾ ਪਿੰਡ ਹੈਗਾ ਜੀ ਧੀਰਪੁਰ, ਦਿਆਲਪੁਰ ਤੋਂ ਸਮਾਂ 2-2.5 ਕਿਲੋਮੀਟਰ, ਕਰਤਾਰਪੁਰ ਤੋਂ ਕੋਈ 6 ਕਿਲੋਮੀਟਰ ਪੈ ਜਾਂਦਾ ਹੈਗਾ।
ਠੀਕ ਹੈ।
ਹਾਂਜੀ, ਧੀਰਪੁਰ ਇਹਨਾਂ ਦਾ ਖਾਸ ਪਿੰਡ ਹੈ ਤੇ ਹਮੀਰਾ ਮਿੱਲ ਹੈਗੀ ਆ, ਉੱਥੋਂ 2 ਕੁ ਕਿਲੋਮੀਟਰ ਤੇ ਹੈਗਾ ਇਹਨਾਂ ਦਾ ਪਿੰਡ ਧੀਰਪੁਰ, ਖਾਸ ਹੀ ਹੈ ਨਾ।
ਉੱਥੇ।
ਹਾਂਜੀ, ਧੀਰਪੁਰ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਜਿੱਥੇ ਇਹਨਾਂ ਦਾ ਖੂਹ ਹੈਗਾ ਆ, ਜਿੱਥੇ ਇਹਨਾਂ ਦਾ ਸੰਸਕਾਰ ਕੀਤਾ ਸੀ ਉੱਦਣ, ਉੱਥੇ ਹੱਲੇ ਵੀ ਨਿਸ਼ਾਨ ਸਾਹਿਬ ਚੜ੍ਹਦਾ ਹੈ। ਸਾਲ ਬਾਅਦ ਉਸੇ ਦਿਨ ਜਿੱਦਣ ਸੰਸਕਾਰ ਕੀਤਾ, ਉੱਥੇ ਮੇਲਾ ਲੱਗਦਾ, ਬਹੁਤ ਸੰਗਤਾਂ ਆਪਣੀਆਂ ਇਕੱਠੀਆਂ ਹੁੰਦੀਆਂ ਆ ਜੀ।
ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸੀ ਇਹ।
ਬਿਲਕੁਲ ਜੀ, ਬਹੁਤ ਚੜ੍ਹਦੀ, ਪਰ ਇਹਨੂੰ ਪਰਵਾਹ ਹੀ ਨਹੀਂ ਸੀਗੀ। ਛੋਟੇ ਛੋਟੇ ਬੱਚੇ ਛੱਡ ਕੇ ਜਿੱਦਾਂ ਦੇ ਮਤਲਬ ਸੰਤ ਭਿੰਡਰਾਂ ਵਾਲਿਆਂ ਨਾਲ ਮਿਲ ਗਏ ਸੀਗੇ। ਪਰ ਜਿਸ ਟਾਈਮ ਉੱਥੇ ਅਟੈਕ ਹੋਇਆ, ਉਦੋਂ ਇਹਨਾਂ ਦੀ ਡਿਊਟੀ ਕਿਤੇ ਉਹਨਾਂ ਨੇ ਬਾਹਰ ਲਾਈ ਹੋਈ ਸੀਗੀ, ਉੱਥੇ ਨਹੀਂ ਹੈਗੇ ਸੀਗੇ।
ਠੀਕ ਹੈ।
ਨਹੀਂ ਤਾਂ ਇਹਨਾਂ ਨੇ ਉੱਥੇ ਜਦੋਂ ਆਪਣਾ ਅਟੈਕ ਹੋਇਆ, ਉੱਥੇ ਸ਼ਹੀਦ ਹੋਣਾ ਸੀ ਇਹਨਾਂ ਨੇ, ਪਰ ਉੱਥੇ ਨਹੀਂ ਹੋਏ ਕਿਉਂਕਿ ਇਹਨਾਂ ਦੀ ਡਿਊਟੀ ਉਦੋਂ ਉੱਥੇ ਨਹੀਂ ਸੀ, ਕਿਤੇ ਬਾਹਰ ਗਏ ਹੋਏ ਸਟੇਟ ਦੇ ਵਿੱਚੋਂ ਤੇ ਆ ਨਹੀਂ ਸਕੇ, ਉੱਥੇ ਪਹੁੰਚ ਨਹੀਂ ਸਕੇ ਸੀਗੇ ਉਹ। ਹਾਂਜੀ, ਕਿਉਂਕਿ ਸਾਰੇ ਕਰਫਿਊ ਲੱਗ ਗਿਆ ਸੀਗਾ, ਜੇ ਕੋਈ ਆਉਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਨਾਂ ਨੂੰ ਫੜ ਲੈਂਦੇ ਸੀਗੇ।
ਠੀਕ ਹੈ।
ਤੇ ਇਹਨਾਂ ਦੇ ਸਿਰ ਤੇ ਬਕਾਇਦਾ ਇਨਾਮ ਰੱਖਿਆ ਹੋਇਆ ਸੀਗਾ ਪੁਲਿਸ ਨੇ ਫੜਨ ਦਾ।
ਤੇ ਇਹ ਨਹੀਂ ਸੀ ਆ ਸਕਦੇ ਜਦੋਂ ਕਿ ਉੱਥੇ ਮਿਲਟਰੀ ਲੱਗੀ ਹੋਈ ਸੀਗੀ।
ਹੁਣ ਉਹਨਾਂ ਦੇ ਬੱਚੇ ਉੱਥੇ ਆ ਜਾਂ ਬਾਹਰ ਸੈਟਲ ਨੇ ਹੁਣ?
ਹਾਂਜੀ, ਇਹਨਾਂ ਦੇ ਬੱਚੇ ਜੀ ਬਾਹਰ ਨੇ। ਗੁੱਡੀ ਇਹਨਾਂ ਦੀ ਜਿੱਥੇ ਤੱਕ ਮੈਨੂੰ ਪਤਾ ਹੈਗਾ ਆ, ਇਹ ਕੈਨੇਡਾ 'ਚ ਹੈਗੀ ਆ ਤਾਂ ਮੁੰਡਾ ਇਹਨਾਂ ਦਾ ਜਰਮਨ 'ਚ ਹੈਗਾ, ਇਹਨਾਂ ਦਾ ਛੋਟਾ ਬ੍ਰਦਰ ਵੀ ਜਰਮਨ ਵਿੱਚ ਹੈਗਾ।
ਠੀਕ ਹੈ।
ਹਾਂਜੀ, ਇੱਕ ਬ੍ਰਦਰ ਇਹਨਾਂ ਦਾ ਇੰਡੀਆ ਰਹਿੰਦਾ ਹੈ ਜੀ। ਹਾਂਜੀ, ਸਿਸਟਰ ਵੀ ਇਹਨਾਂ ਦੀ ਜਰਮਨ ਵਿੱਚ ਹੈਗੀ ਆ। ਹਾਂਜੀ।
ਧੰਨਵਾਦ ਜਸਬੀਰ ਜੀ ਇਹ ਸ਼ੇਅਰ ਕਰਨ ਦੇ ਲਈ, ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।